ਜਿੰਨਾ ਇਹ ਸਰਕਾਰ ਨੇ ਜ਼ਿਮੀਂਦਾਰਾਂ ਖਾਤਰ ਸੋਚਿਆ, ਇੰਨਾ ਤਾਂ ਕਿਸੇ ਨੇ ਸੋਚਿਆ ਹੀ ਨਹੀਂ। ਇਹਦਾ ਕਹਿੰਦੇ ਖਜ਼ਾਨਾ ਖਾਲੀ ਹੈ, ਇਹ ਕਹਿੰਦਾ ਭਰਿਆ ਹੋਇਆ ਹੈ।
ਹੂੰ।
ਗੱਲ ਬੜਾ ਫਰਕ ਵਾਲਾ ਬਾਈਆਂ 'ਚ।
ਪਰ ਕਰਜ਼ਾ ਤਾਂ ਖਾਸਾ ਇਹ ਸਰਕਾਰ ਵੀ ਚੱਕ ਰਹੀ।
ਜਦੋਂ ਕੋਈ ਕੰਮ ਕਰੂ ਕਰਜ਼ਾ ਤਾਂ ਚੱਕੂ ਹੀ।
ਹੂੰ। ਆ ਜਿਹੜੇ ਆਪਣੇ ਸਿਮਰਨਜੀਤ ਸਿੰਘ ਮਾਨ ਹੋਣੀ ਆ, ਇਹਨਾਂ ਦਾ ਕਿਵੇਂ ਲੱਗ?
ਇਹਨਾਂ ਦਾ ਤਾਂ ਕੁਛ ਵੀ ਨਹੀਂ ਹੈ, ਇਹਦਾ ਵੀ ਲੱਤਾਂ ਦੇ ਡੰਡਾ ਹੋਊਗਾ। ਇਹਨੇ ਤਾਂ ਮੁੜ ਕੇ ਬਿਆਨ ਹੀ ਨਹੀਂ ਦਿੱਤਾ ਵੀ ਜਦੋਂ ਜਿੱਤਿਆ ਤਾਂ ਕਿਆ।
ਬਾਪੂ 2-4 ਹਜ਼ਾਰ ਬਚ ਰਹਿੰਦਾ ਤਾਂ ਇਹ ਤਾਂ ਬਹੁਤ ਥੋੜਾ ਫਿਰ।
ਫਿਰ ਹੋਰ ਕੀ ਕਰੀਏ ਐਂ ਦੱਸ? ਜੇ ਜਵਾਕਾਂ ਨੂੰ ਨਹੀਂ ਇਹ ਕੰਮ ਲਾਉਂਦੇ, ਫਿਰ ਚਿੱਟਾ ਖਾਣ ਲੱਗ ਜਾਣਗੇ।
ਸਤਿ ਸ਼੍ਰੀ ਅਕਾਲ ਬਾਪੂ, ਠੀਕ ਠਾਕ ਹੋ?
ਠੀਕ ਆ ਭਾਈ।
ਚਲੋ ਵਧੀਆ। ਪਸ਼ੂ ਤਾਂ ਨਜ਼ਾਰੇ ਲੈਂਦੇ ਨਹੀਂ ਸੰਘਣੀ ਹਵਾ 'ਚ,
ਹਾਂ, ਲੋਟ ਹੈ ਜੀ, ਸਾਰਾ ਵਧੀਆ।
ਸੰਘਣੀ ਛਾਂ ਹੈ, ਉੱਤੋਂ ਹਵਾ ਚੱਲਦੀ ਹੈ। ਹੋਰ ਠੀਕ ਠਾਕ ਹੋ?
ਹਾਂ, ਠੀਕ ਆ ਭਾਈ।
ਅਸੀਂ ਲੰਘਦੇ ਸੀ, ਮੈਂ ਕਿਹਾ ਚੱਲ ਗੱਲਬਾਤ ਕਰਦੇ ਹਾਂ। ਅਸੀਂ ਚੰਡੀਗੜ੍ਹੋਂ ਆਏ ਹਾਂ ਬਾਪੂ, ਪਿੰਡਾਂ ਦੇ ਵਿੱਚ ਤੁਰੇ ਫਿਰਦੇ ਸੀ, ਆ ਦੇਖਦੇ ਗੱਲਾਂ ਬਾਤਾਂ ਕਰਦੇ ਵੀ ਕੀ ਮਾਹੌਲ ਚੱਲੀ ਜਾਂਦਾ ਵੋਟਾਂ ਵੋਟਾਂ ਦਾ।
ਅੱਛਾ, ਠੀਕ ਹੈ।
ਹੋਰ ਸੁਣਾਓ?
ਹਾਂ, ਠੀਕ ਹੈ,
ਤੁਹਾਡੇ ਨਾਲ ਕਰ ਲਈ ਤੇ ਇੱਕ ਦੋ ਗੱਲਾਂ।
ਕਰ ਲਓ।
ਪਿੰਡ ਕਿਹੜਾ ਬਾਪੂ ਆਪਣਾ ਇਹ?
ਬਾਲੀਆਂ,
ਅੱਛਾ, ਬਾਲੀਆਂ,
ਕੱਟੂ ਵਾਲੀਆਂ।
ਕੱਟੂ ਬਾਲੀਆਂ ਹਨਾ, ਠੀਕ ਹੈ। ਇਹ ਸਾਰੇ ਪਸ਼ੂ ਆਪਣੇ ਹੀ ਆ?
ਨਾ, ਅੱਧੇ ਇਹਨਾਂ ਦੇ ਨੇ, ਸਾਡੇ ਦੂਜੇ ਨੇ, ਭਤੀਜਿਆਂ ਦੇ ਮੇਰੇ ਨੇ।
ਅੱਛਾ, ਫਿਰ ਇੱਥੇ ਕਿਵੇਂ ਤੁਸੀਂ ਮਤਲਬ ਇਕੱਲੇ ਕਹਿ ਰਹੇ ਜੇ ਪਸ਼ੂ, ਕੋਈ ਆਇਆ ਨਹੀਂ ਕੋਈ ਸਾਲਾ ਖੋਲ ਕੇ ਲੈ ਜੇ?
ਐਂ ਕਿਵੇਂ ਲੈ ਜੋ ਫਿਰਦੀ ਰਹਿੰਦੇ ਆ। ਆਹ ਖੇਤ ਹੈ ਸਾਡਾ ਮੂਹਰੇ ਤੇ ਉਹ ਘਰ ਨੇ,
ਅੱਛਾ ਅੱਛਾ ਅੱਛਾ, ਨੇੜੇ ਹੀ ਘਰ।
ਆਹ ਕੋਲ ਹੀ ਨੇ ਸਾਹਮਣੇ।
ਹੂੰ। ਕਿੰਨੇ ਕੁ ਪਸ਼ੂ ਆ ਬਾਪੂ? ਮੈਸਾਂ ਕਿੰਨੀਆਂ, ਗਾਵਾਂ?
ਮੈਸਾਂ ਸਾਡੇ ਕੋਲੇ ਡੰਗਰ ਸਾਰੇ ਹੈਗੇ, 17-18 ਡੰਗਰ ਨੇ।
ਅੱਛਾ, ਸ਼ੁਰੂ ਤੋਂ ਰੱਖਦੇ ਨੇ।
ਹਾਂ, ਸ਼ੁਰੂ ਦੀ ਰੱਖ।
ਕਿਆ ਬਾਤ ਹੈ ਬਾਪੂ। ਭਲਾ ਘੱਟ ਕਾਹਤੋਂ ਗਏ ਹੁਣ ਲੋਕ? ਪਹਿਲਾਂ ਘਰੋਂ ਘਰੀ ਪਸ਼ੂ ਹੁੰਦੇ ਸੀ, ਦੇਖ ਲਓ।
ਘੱਟ ਤਾਂ ਹੁਣ ਵਾਲੀ ਪਨੀਰੀ ਕੰਮ ਨਹੀਂ ਕਰਕੇ ਰਾਜੀ, ਕੱਖ ਨਹੀਂ ਪਾ ਕੇ ਰਾਜੀ, ਵੱਢ ਕੇ ਨਹੀਂ ਰਾਜੀ।
ਹੂੰ। ਜਿੰਨੇ ਕੁ ਪੈਸੇ ਔਖੇ ਕੰਮ ਕਰੀ ਜਾਂਦੇ ਆ ਮੁੰਡੇ ਖੁੰਡੇ, ਉਹਦੇ ਨਾਲੋਂ ਤਾਂ ਸੌਖਾ ਹੀ ਹੈ ਇਹ ਕੰਮ।
ਕੰਮ ਤਾਂ ਨਹੀਂ ਔਖਾ, ਜਦੋਂ ਫਿਰ ਇਹ ਸਮਾਂ ਬਦਲ ਗਿਆ ਨਾ।
ਹੂੰ। ਹਿਸਾਬਾਂ ਕਿਤਾਬਾਂ 'ਚ ਜ਼ਿਆਦੇ ਪੈ ਗਏ।
ਹਾਂ, ਹਿਸਾਬਾਂ 'ਚ ਵਾਲੇ ਵੜ ਗਏ।
ਹਾਂ ਵੀ ਇੰਨਾ।
ਆਈ ਨਹੀਂ ਵੜਦਾ, ਆਈ ਨਹੀਂ ਬਚਦਾ, ਆਈ ਨਹੀਂ ਬਚਦਾ, ਉਹ ਗੱਲ ਫਿਰ।
ਹੂੰ। ਆਪਣੇ ਇੱਧਰ ਬਾਪੂ ਕੀ ਮਾਹੌਲ ਆ ਆਪਣਾ ਵੋਟਾਂ ਦਾ?
ਵੋਟਾਂ ਦਾ ਮਾਹੌਲ ਤਾਂ ਸਾਡੇ ਤਾਂ ਆਮ ਆਦਮੀ ਵਾਲੇ ਦੀ ਫਿਰਕ ਹੈ।
ਅੱਛਾ।
ਹਾਂ,
ਹੂੰ।
ਦੇਖੋ, ਸੀਜ਼ਨ 'ਚ ਉਹਨੇ ਲਾਈਟ ਪੂਰੀ ਦਿੱਤੀ ਹੈ ਸਾਨੂੰ।
ਅੱਛਾ, ਪਿਛਲੀ ਸਾਲ ਜਦੋਂ ਮੈਂ ਝੋਨੇ 'ਚ।
ਹਾਂ, ਸਿਆਲੋਂ ਸਿਆਲ ਲਾਈਟ ਦਿਨੇ ਚੱਲਦੀ ਰਹੀ ਹੈ।
ਅੱਛਾ। ਹਾਂ।
ਹੁਣ ਵਾਢੀ ਦੇ ਸੀਜ਼ਨ 'ਚ ਆ ਕੇ 11 ਤੋਂ 2 ਤੱਕ ਆਉਂਦੀ ਹੁੰਦੀ,
ਹੂੰ ਹੂੰ
ਹੁਣ 4:30 ਵਜੇ ਲਾਈਟ ਆਉਂਦੀ ਰਹੀ।
ਹੂੰ
ਐਦੂ ਹੋਰ ਚੰਗਾ ਕੀ ਹੋ, ਜਦੋਂ ਨੂੰ ਮੂੰਹ ਆ ਧੋਂਦੇ ਉਦੋਂ ਨੂੰ ਲਾਈਟ ਆ ਜਾਂਦੀ।
ਹੂੰ
ਕੱਖਰ ਮਾ ਕੇ ਕੰਮ ਵਾਲਾ ਕੰਮ ਤੇ ਵਗ ਜਾਂਦਾ, ਡਿਊਟੀ ਵਾਲਾ ਦਿਹਾੜੀ ਵਾਲਾ ਦਿਹਾੜੀ ਵਗ ਜਾਂਦਾ।
ਹੂੰ
ਐਂ
ਹੂੰ।
ਇਹ ਜਿੰਨਾ ਇਹ ਸਰਕਾਰ ਨੇ ਜ਼ਿਮੀਂਦਾਰਾਂ ਖਾਤਰ ਸੋਚਿਆ, ਇੰਨਾ ਤਾਂ ਕਿਸੇ ਨੇ ਸੋਚਿਆ ਹੀ ਨਹੀਂ।
ਜਿਹੜੇ ਦੂਸਰੇ ਕਹੀ ਜਾਂਦੇ ਆ ਕਾਂਗਰਸੀ ਵੀ ਅਸੀਂ ਕਰਜ਼ੇ ਮਾਫ ਕਰਾਂਗੇ ਜਾਂ ਇਦਾਂ ਕਰ।
ਕੁਛ ਵੀ ਨਹੀਂ ਕਰ ਸਕਦੇ।
ਅੱਛਾ।
ਕਰਜ਼ੇ ਤਾਂ ਇਹਨੇ ਮਾਫ ਕਰਦੇ, ਇਕੱਲੇ ਇਕੱਲੇ ਬੰਦੇ ਦਾ ਤਾਂ ਇਹਨੇ 300 ਯੂਨਿਟ ਮਾਫ ਕਰਤੀ ਮਹੀਨੇ ਦੀ।
ਹੂੰ।
ਇਕੱਲੇ ਇਕੱਲੇ ਬੰਦੇ ਦਾ ਘੱਟੋ ਘੱਟ 5-5 ਹਜ਼ਾਰ ਦਾ ਤਾਂ ਪੈਟਰੋਲ ਬਚ ਗਿਆ। ਆ ਗਈ ਲਾਈਟ ਬਈ, ਫਾਟ ਪੈ ਗਿਆ, ਭੱਜ ਲਓ ਪਿੰਡ। ਹੁਣ ਅਸੀਂ ਰਾਹ 'ਤੇ ਹੀ ਰਹਿੰਦੇ ਹਾਂ ਇੱਥੇ।
ਅੱਛਾ।
ਪਿੰਡ ਇੱਧਰ ਨੂੰ ਜੂ ਸਾਡੀ 4 ਕਿਲੋਮੀਟਰ 5 ਕਿਲੋਮੀਟਰ ਤੱਕ ਹੈ, ਲੈਣ ਹੀ ਜਾਂਦੀ ਹੈ ਮੋਟਰਸਾਈਕਲਾਂ ਦੀ।
ਹੂੰ ਹੂੰ
ਬਾਗੀ ਓਏ, ਫਾਟ ਪੈ ਗਿਆ, ਚਲੋ ਘਰ ਨੂੰ। ਆ ਗਈ ਓਏ, 20 20 ਖੂਨ ਤਾਂ ਸਾਨੂੰ ਆਉਂਦੇ ਆ ਜਾਂਦੇ ਨੇ। ਆ ਗਈ, ਦੱਸੀ ਤਾਇਆ, ਦੱਸੀ ਚਾਚਾ, ਜਦੋਂ ਲਾਈਟ ਆ ਗਈ ਤੁਸੀਂ ਖੇਤੋਂ।
ਹੂੰ ਹੂੰ। ਪਿੰਡ ਵਾਲੇ।
ਪਿੰਡ ਵਾਲੇ, ਇਹ ਕੀ ਲੋੜ ਹੀ ਨਹੀਂ ਪਈ ਕਿਸੇ ਨੂੰ।
ਬਾਪੂ, ਹੋਰ ਵੀ ਮਸਲੇ ਲੱਗਦੇ ਆ ਤੁਹਾਨੂੰ ਕਿ ਇਕੱਲਾ ਜਿਹੜਾ ਬਿਜਲੀ ਮਤਲਬ ਵਧੀਆ ਆਉਣ ਲੱਗ ਗਈ ਉਹਦੇ ਨਾਲ ਹੀ ਹੱਲ ਆਪਣੇ ਹੋ?
ਨਾ, ਹੋਰ ਵੀ ਮਸਲੇ ਵਧੀਆ ਨੇ। ਝੀਲ 'ਚ ਜਾਂਦੇ ਹਾਂ, ਭੱਜ ਕੇ ਅਫਸਰ ਕੰਮ ਕਰਦੇ ਨੇ।
ਹੂੰ ਹੂੰ
ਅੱਗੇ ਤਾਂ ਕਹਿੰਦੇ ਵੀ ਪੈਸੇ ਬਿਨਾਂ ਗੱਲ ਹੀ ਨਹੀਂ ਤੇ ਕਰਦੇ।
ਹੂੰ
ਬੈਂਕ 'ਚ ਜਾਂਦੇ ਤਾਂ ਭੱਜ ਕੇ ਕੰਮ ਕਰਦੇ ਨੇ।
ਹੂੰ ਹੂੰ।
ਹਾਂ,
ਤੇ ਜਿਹੜੇ ਆਪਣਾ ਕਈ ਆਮ ਬੰਦਿਆਂ ਨੂੰ ਜਾਂ ਮੁੰਡਿਆਂ ਨੂੰ ਜਾਂ ਕਿਸੇ ਜਾਣਕਾਰ ਬੰਦੇ ਨੂੰ ਬਿਨਾਂ ਗੱਲ ਤੋਂ ਵੀ ਮੈਂ ਸੁਣਿਆ ਵੀ ਕਿਤੇ ਪਰਚਾ ਪਰਚਾ ਕਰ ਦਿੰਦੇ ਆ, ਕਿ ਉਹ ਗਲਤ ਗੱਲ ਹੈ?
ਨਹੀਂ ਕਰਦੇ, ਨਹੀਂ ਕਰਦੇ।
ਅੱਛਾ।
ਆਹ ਦੇਖੋ ਉਰੇ ਹੈ, ਇੱਧਰ ਸਾਡੇ ਖੇਤ ਨੇ, ਇੱਥੇ ਹੀ ਪੁਲਿਸ ਨਹੀਂ ਦੀ ਹੱਲ ਲੈਂਦੀ।
ਅੱਛਾ।
ਰੋਜ਼ ਵਾਂਗੂ ਇੱਥੇ ਚੈੱਕ ਕਰੀ ਜਾਂਦੀ।
ਹੂੰ ਹੂੰ
ਹੁਣ ਕਿੰਨਾ ਕੁ ਚਿਰ ਪਏ ਸਮਾਨ ਕੋਲੇ ਰੱਖਾਂਗੇ ਕਾਗਜ਼?
ਹੂੰ। ਅੱਛਾ, ਇੱਥੇ ਨਾਕਾ ਲੱਗ ਗਿਆ ਬਈ।
ਪੱਕਾ ਲੱਗਦਾ ਸੀ ਜੀ।
ਅੱਛਾ।
ਹੁਣ ਕਿਤੇ ਆਈ ਹੀ ਨਹੀਂ। ਧੂਰੀ ਜਾਂਦੇ ਹਾਂ, ਬਰਨਾਲੇ ਜਾਂਦੇ ਹਾਂ, ਸੰਗਰੂਰ ਜਾਂਦੇ ਹਾਂ, ਕਦੇ ਵੀ ਨਹੀਂ ਹੱਥ ਦਿੱਤਾ ਪੁਲਿਸ ਵਾਲਿਆਂ ਨੇ ਵੀ ਦਿਖਾਓ।
ਹੂੰ।
ਅੱਗੇ ਲੰਘਣੀ ਨਹੀਂ ਦਿੰਦੇ। ਨਹਿਰ ਦਾ ਪਾਣੀ ਹੈ, ਜਿੰਨੀ ਇਹਦੇ ਰਾਜ 'ਚ ਨਹਿਰ ਭਰ ਕੇ ਚੱਲੀ ਹੈ, ਇੰਨੀ ਭਰ ਕੇ ਨਹਿਰ ਹੀ ਨਹੀਂ ਚੱਲੀ।
ਸਿਮਰਜੀਤ। ਹਾਂ ਹਾਂ। ਨਹਿਰੀ ਪਾਣੀ ਖੇਤਾਂ ਨੂੰ ਆਉਂਦਾ ਵਧੀਆ?
ਫੁੱਲ ਦਿੱਤਾ ਜੀ ਫੁੱਲ। ਜਿਹੜੇ ਬੰਦਿਆਂ ਨੂੰ ਐਂ ਵੀ ਨਹੀਂ ਸੀ ਪਤਾ, ਜਵਾਕਾਂ ਨੂੰ ਵੀ ਸਾਡੇ ਖੇਤ ਨੂੰ ਨਹਿਰ ਦਾ ਪਾਣੀ ਲੱਗਿਆ, ਉਹਨਾਂ ਨੂੰ ਵੀ ਪਿਛਲੇ ਸਾਲ ਢੋਲੀਆਂ ਦੱਬ ਕੇ ਪਹੁੰਚਦਾ ਕਰਤਾ, ਜਗਾਇਆ ਜ਼ਿਮੀਂਦਾਰ ਵੀ ਲੈ ਭਾਈ ਤੇਰੇ ਕੋਲ ਪਾਣੀ ਆ ਗਿਆ, ਇਹਨੂੰ ਲਾਇਆ ਕਰ।
ਹੂੰ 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 ਹੂੰ
ਇਹਦਾ ਐਵੇਂ ਲੋਕ ਦਾਰੂ ਪੀਣ ਦੇ ਮਾਰੇ ਕਹੀ ਜਾਂਦੇ ਨੇ ਜੀ ਫਲਾਣਾ ਜੀ ਧਮਕਾ ਜੀ। ਇਹਦੇ ਵਾਲੀ ਤਾਂ ਸੋਚ ਇੱਕ ਵੀ ਨਹੀਂ ਦੋਨੇ ਪਾਰਟੀਆਂ ਨੇ ਕਰੀ।
ਹੂੰ
ਇਹਦਾ ਕਹਿੰਦੇ ਖਜ਼ਾਨਾ ਖਾਲੀ ਹੈ, ਇਹ ਕਹਿੰਦਾ ਭਰਿਆ ਹੋਇਆ ਹੈ।
ਹੂੰ।
ਗੱਲ ਬੜਾ ਫਰਕ ਵਾਲਾ ਬਾਈਆਂ ਨੇ।
ਪਰ ਕਰਜ਼ਾ ਤਾਂ ਖਾਸਾ ਇਹ ਸਰਕਾਰ ਵੀ ਚੱਕ ਰਹੀ।
ਜਦੋਂ ਕੋਈ ਕੰਮ ਕਰੂ ਕਰਜ਼ਾ ਤਾਂ ਚੱਕੂ ਹੀ।
ਹੂੰ
ਹੁਣ 70 ਸਾਲ ਦਾ ਕੰਮ ਉਲਝਿਆ ਹੋਇਆ, 2 ਸਾਲ 'ਚ ਕਿੱਥੋਂ ਸਾਰੇ ਕੰਮ ਪੂਰੇ ਕਰ ਦੂ? ਮੈਨੂੰ ਇੱਕ ਗੱਲ ਦੱਸ।
ਹੂੰ
ਜੇ ਪਿਓ ਦਾ ਕਰਜ਼ਾ ਚੜ੍ਹਿਆ ਹੋਊ, ਪੁੱਤ ਤੋਂ ਕਾਬੂ ਨਹੀਂ ਆਉਂਦਾ ਛੇਤੀ।
ਹੂੰ
ਇਹਦਾ 70 ਸਾਲ ਦਾ ਕੰਮ ਚੱਕਿਆ ਹੋਇਆ ਇਹਨਾਂ ਦਾ।
ਹੂੰ। ਆ ਜਿਹੜੇ ਆਪਣੇ ਸਿਮਰਨਜੀਤ ਸਿੰਘ ਮਾਨ ਹੋਣੀ, ਇਹਨਾਂ ਦਾ ਕਿਵੇਂ ਲੱਗ?
ਇਹਨਾਂ ਦਾ ਤਾਂ ਕੁਛ ਵੀ ਨਹੀਂ ਹੈ, ਇਹਦਾ ਵੀ ਲੱਤਾਂ ਦੇ ਡੰਡਾ ਉਡਾਊ ਹੈ। ਇਹਨੇ ਤਾਂ ਮੁੜ ਕੇ ਬਿਆਨ ਹੀ ਨਹੀਂ ਦਿੱਤਾ ਵੀ ਜਦੋਂ ਜਿੱਤਿਆ ਤਾਂ ਕਿਆ।
ਹਾਂ, ਪਿਛਲੀ ਵਾਰ ਜਿੱਤੇ ਨੇ ਇੱਥੋਂ, ਉਦੋਂ ਫਿਰ ਕਿਵੇਂ ਜਿੱਤ ਗਏ?
ਹਾਂ, ਉਦੋਂ ਲੋਕਾਂ ਨੇ ਵੋਟਾਂ ਪਾਤੀਆਂ, ਹੋਰ ਬਾਹਲੇ ਲੋਕਾਂ ਨੇ ਵੋਟਾਂ ਨਹੀਂ ਪਾਈਆਂ ਵੀ ਪਾ ਕੀ ਕਰਾਂਗੇ, 1.5 ਸਾਲ ਤਾਂ ਰਹਿੰਦਾ,
ਅੱਛਾ
ਕੀ ਕਰਨੀ ਹੈ ਵੋਟ ਪਾ ਕੇ। ਜੇ ਤਾਂ ਹੁਣ ਜੇ ਇੱਕੀ ਜਿੱਤ ਗਿਆ ਤਾਂ ਤੂੰ ਦੱਸੀ ਆ ਕੇ ਵੀ ਭਾਈ ਆਹ ਦੇਖ ਫੇਰ ਜਿੱਤ ਗਿਆ।
ਅੱਛਾ, ਬੋਰਡ। ਹੂੰ ਹੂੰ। ਫਿਰ ਸਾਰਾ ਦੁਪਹਿਰ ਇੱਥੇ ਹੀ ਕੱਟਦੇ ਬਾਪੂ ਪਸ਼ੂ?
ਅਸੀਂ 3 ਵਜੇ ਤੱਕ, 3 ਵਜੇ ਤੱਕ।
ਹੈਂ, 3 ਵਜੇ ਤੱਕ ਦੁਪਹਿਰਾ, ਦੁਪਹਿਰਾ ਮਤਲਬ।
ਹਾਂ, ਤੜਕੇ ਬੰਨ੍ਹਦੇ ਨੇ ਅਸੀਂ 6 ਵਜੇ, 6:30 ਵਜੇ ਇੱਥੇ ਬੰਨ੍ਹਦੇ।
ਹੂੰ ਹੂੰ ਹੂੰ। ਬਾਪੂ, ਜਿਹੜਾ ਇੱਕ ਆਪਾਂ ਫਸਲਬਾੜੀ ਦੀ ਗੱਲ ਕਰੀਏ ਤਾਂ ਜਿਵੇਂ ਹੁਣ ਆਪਣੇ ਲਾਈਟ ਜੇ ਜ਼ਿਆਦਾ ਆਉਂਦੀ ਹੈ ਤਾਂ ਜ਼ਿਆਦਾ ਪਾਣੀ ਬਾਹਰ ਨਿਕਲਦਾ ਧਰਤੀ ਚੋਂ, ਧਰਤੀ ਚੋਂ।
ਨਹੀਂ ਨਿਕਲਦਾ ਨਾ। ਰੋਟੀ ਤੇਰੇ ਮੂਹਰੇ ਕਿੰਨੀ ਪਈ ਹੈ, ਜਦੋਂ ਤੇਰਾ ਢਿੱਡ ਭਰ ਗਿਆ ਤੂੰ ਕਿੱਥੋਂ ਪਾਵੇਂਗਾ, ਮੈਨੂੰ ਐਂ ਦੱਸ। ਵੱਧ ਲਾਈਟ ਆਉਣ ਨਾਲ ਤਾਂ ਪਾਣੀ ਘੱਟ ਖਪਤ ਹੁੰਦਾ।
ਅੱਛਾ।
ਜਦੋਂ ਝੋਨੇ 'ਚ ਕੇਰਾਂ ਪਾਣੀ ਪੈ ਗਿਆ, ਕਿਤੇ ਤਾਂ ਪਾਣੀ ਖਾਦੇ ਤੋਂ ਆਉਣਾ, ਧਰਤੀ ਖਾ ਗਈ ਫਿਰ ਆ ਗਿਆ।
ਹੂੰ ਹੂੰ ਹੂੰ।
ਕਿੱਥੇ ਪਾਣੀ ਖੜੇ 'ਚ ਪਾ ਦੇਵਾ, ਲੋੜ ਹੀ ਨਹੀਂ ਪੈਂਦੀ, ਮੋਟਰਾਂ ਖੜੀਆਂ ਰਹੀਆਂ ਨੇ।
ਬਾਪੂ, ਇਹੋ ਜਿਹੇ ਵੀ ਆਪਣੇ ਲੋਕ ਹੈਗੇ ਜਿਹੜਾ ਮੀਂਹ ਪੈਂਦੇ 'ਚ ਵੀ ਮੋਟਰਾਂ ਚੱਲੀ ਜਾਂਦੀਆਂ ਰਹਿੰਦੀਆਂ।
ਨਹੀਂ ਨਹੀਂ, ਉਹ ਤਾਂ ਐਵੇਂ ਵਾਧੂ ਗੱਲ ਹੈ, ਉਹ ਤਾਂ ਉੱਚੇ ਬਾਣਾਂ ਵਾਲੇ ਚਲਾਉਂਦੇ ਨੇ, ਜਿਹਦਾ ਪਾਣੀ ਤਾਂ ਸਾਂਭਦੇ ਨਹੀਂ,
ਅੱਛਾ।
ਪਾਣੀ ਟੁੱਟ ਕੇ ਥੱਲੇ ਵਗ ਜਾਂਦਾ, ਉਹ ਚਲਾ ਲੈਂਦੇ ਨੇ।
ਹੂੰ ਹੂੰ ਹੂੰ। ਐਦਾਂ ਹੋ ਸਕਦਾ ਬਾਪੂ, ਜਿਵੇਂ ਜੇ ਝੋਨੇ ਦੀ ਜਗ੍ਹਾ ਕੋਈ ਹੋਰ ਫਸਲ ਲੱਗਣ ਲੱਗ ਜੇ, ਮਤਲਬ ਝੋਨਾ ਵੀ ਲਾਓ, ਹੋਰ ਵੀ ਲੱਗ, ਝੋਨਾ ਵੀ ਲੱਗੇ, ਹੋਰ ਵੀ ਲੱਗਣ ਲੱਗ ਜਾਣ ਬਾਕੀ।
ਹੋਰ ਲੱਗ ਜੇ ਲੱਗਣਾ ਹੈ। ਨਹੀਂ ਨਹੀਂ, ਪਤਾ ਗੱਲ ਕੀ ਹੈ ਜੀ, ਹੋਰ ਨੂੰ ਇਹ ਵਿਕਣ ਕੀ ਨਹੀਂ ਕੁਛ ਕੋਈ ਗੱਲ ਆਉਂਦੀ।
ਨਹੀਂ ਫਿਰ ਜਿਵੇਂ ਤੁਸੀਂ ਕਹਿ ਰਹੇ ਹੋ ਵੀ ਸਰਕਾਰ ਹੁਣ ਲਾਈਟ ਦਾ ਤਾਂ ਕਰਤਾ ਮਸਲਾ ਹੱਲ, ਉਧਰ ਵੀ ਕਰਨਾ ਚਾਹੀਦਾ ਕਿ ਨਹੀਂ?
ਹਾਂ, ਉਧਰ ਹੁਣ ਇੱਕਦਮ ਸਾਰੇ ਕੰਮ ਕਿਵੇਂ ਹੋ ਜਾਣਗੇ?
ਨਹੀਂ, ਉਹੀ ਗੱਲ ਆਪਾਂ ਕਰ ਰਹੇ ਵੀ ਗਾਹਾਂ ਨੂੰ।
ਇੱਕਦਮ ਨਹੀਂ ਨਾ ਹੁੰਦੇ, ਇੱਕਦਮ ਥੋੜ੍ਹਾ ਹੋ ਜਾਣਗੇ।
ਹੂੰ।
ਇਹ ਤਾਂ ਕਹਿੰਦੇ ਤੇ ਲਾਈਟ ਆਈ ਨਹੀਂ ਸਕਦੀ, 8 ਘੰਟੇ ਕਹਿ ਕੇ 6 ਦਿੰਦੇ ਤੇ, 6 ਚੋਂ 2 ਘੰਟੇ ਪਾਵਰ ਕੱਟ ਦਿੰਦੇ, 4 ਘੰਟੇ ਲਾਈਟ ਦਿੰਦੇ ਤੇ 8 ਘੰਟੇ ਕਹਿ ਕੇ।
ਅੱਛਾ। ਹੂੰ ਹੂੰ
ਕੱਲੇ ਕੱਲੇ ਜ਼ਿਮੀਂਦਾਰ ਦਾ ਜਨਰੇਟਰ ਚੱਲਦਾ ਸੀ,
ਹੂੰ
ਜਿਹੜਾ 7 ਲੀਟਰ ਤੇਲ ਟਰੈਕਟਰ ਖਾਂਦਾ ਜਨਰੇਟਰ ਤੇ।
ਹੂੰ
ਦੇਖ ਲਓ ਕੀ ਰੇਟ ਹੈ ਡੀਜ਼ਲ ਦਾ।
ਹੂੰ। ਬਾਪੂ, ਪਸ਼ੂ ਪਸ਼ੂ ਰੱਖਣ ਦੇ ਵਿੱਚ ਕਿ ਫਾਇਦਾ ਫੂਦਾ ਹੈਗਾ? ਜਿਵੇਂ ਅੱਜ ਕੱਲ੍ਹ ਮੁੰਡੇ ਖੁੰਡੇ ਵਧੀਆ ਕੰਮ ਕਰੀ ਜਾਂਦੇ, ਕੋਈ ਬੱਕਰੀਆਂ ਰੱਖੀ ਜਾਂਦਾ, ਕੋਈ ਡੈਰੀ ਫਾਰਮ ਦਾ ਕਰੀ ਜਾਂਦਾ ਕੋਈ।
ਹੈਗਾ ਹੀ ਹੈਗਾ ਹੀ ਹੈ।
ਅੱਛਾ।
ਇਹ ਤਾਂ ਅੱਡੋ ਅੱਡੀ ਸ਼ੌਂਕ ਨੇ, ਕੋਈ ਪੱਗ ਬੰਨ੍ਹਦਾ, ਕੋਈ ਪਰਨਾ ਹੀ ਬੰਨ੍ਹ ਲੈਂਦਾ।
<laughs>
ਐਂ ਦੱਸ,
ਹਾਂ, ਨਹੀਂ ਬਹੁਤ ਸਾਰੇ ਹਾਂਜੀ ਹਾਂਜੀ।
ਕੋਈ ਵਿਆਹ 'ਤੇ ਕਿੰਨਾ ਖਰਚਾ ਕਰਦਾ, ਕੋਈ ਕੱਢ ਕੇ ਲੈ ਜਾਂਦਾ, ਉਹ ਸਾਰਿਆਂ ਨੂੰ ਮਗਰ ਕਰ ਦਿੰਦਾ, ਚਾਲ ਵਿਆਹ ਹੋ ਗਿਆ ਵਿੱਚ।
ਹੂੰ ਹੂੰ। ਚਲੋ ਜੀ, <laughs> ਗੱਲ ਤਾਂ ਠੀਕ ਹੈ ਤੁਹਾਡੀ।
ਦੁੱਧ ਬਾਅਦ ਕਿੰਨਾ ਕੁ ਰੇਟ ਪੈ ਜਾਂਦਾ ਬਾਪੂ?
ਦੁੱਧ ਪੈਂਦਾ ਸਾਡਾ 65 ਰੁਪਏ।
ਅੱਛਾ।
65 70 ਪੈਂਦਾ।
ਤੇ ਇੱਥੇ ਪਿੰਡ ਹੀ ਪਾ ਦਿੰਦੇ ਹੋ ਕਿਤੇ?
ਪਿੰਡੀ ਪਿੰਡੀ ਪਾਉਂਦੇ।
ਅੱਛਾ।
ਇੱਕ ਹੀ ਤਾਂ ਖਰੇ ਅਸੀਂ ਦੁੱਧ ਪਾਉਂਦੇ ਰਹੇ ਹਾਂ।
ਹਾਂ ਹਾਂ।
ਨਹੀਂ, ਅਸੀਂ ਤਾਂ ਡੰਗਰ ਵੇਚ ਦਿੰਦੇ ਹਾਂ, ਡੰਗਰ ਬਸ ਸਵਾਇਆ ਵੇਚਿਆ।
ਅੱਛਾ।
ਹਾਂ, ਡੰਗਰ ਅਸੀਂ ਘੱਟ ਰੱਖ ਕੇ ਰਾਜੀ।
ਹੂੰ।
ਇੱਕ ਹੀ ਮੁੰਡਾ ਕਹਿੰਦਾ ਚੱਲ ਦੁੱਧ ਪਾ ਲਿਆ ਕਰੋ। ਦੁੱਧ ਪਾਉਣ ਦੀ ਖੇਚਲਾ ਵਾ,
ਅੱਛਾ।
ਸੱਜਰ ਡੰਗਰ ਸਾਂਭਣਾ।
ਹੂੰ।
ਹੁਣ ਅਸੀਂ ਤਾਂ ਇਹ ਝੋਟੀਆਂ ਲਿਆਉਂਦੇ ਬਸ, ਸਾਲ ਚ ਨਵੀਂ ਹੋਈ,
ਅੱਛਾ।
ਸਾਲ ਦੇ ਅੰਦਰ ਅੰਦਰ ਸਮਝ ਜਾਂਦੀ, ਚੱਲ ਵੇਚ ਕੇ।
ਵਧੀਆ ਬਾਪੂ, ਵੈਸੇ ਨਹੀਂ ਤਾਂ ਚੰਗਾ ਦੁੱਧ ਬਾਅਦ ਤਾਂ ਮਿਲਣੋਂ ਹੀ ਬੰਦ ਹੋ ਗਿਆ।
ਬੰਦ ਤਾਂ ਫਿਰ ਜਦੋਂ ਹੁਣ ਕੋਈ ਕਰਕੇ ਨਹੀਂ ਰਾਜੀ, ਬੰਦ ਹੀ ਹੋਊ ਫਿਰ, ਹੋਰ ਕੀ।
ਕਰਕੇ ਵੀ ਨਹੀਂ ਰਾਜੀ ਬਾਪੂ, ਜਿਵੇਂ ਲੋਕ ਨਾ ਚੰਗੀ ਚੀਜ਼ ਦੇ ਬਹੁਤ ਸਾਰੇ ਲੋਕ ਪੈਸੇ ਦੇਣ ਨੂੰ ਰਾਜੀ ਹੈ, ਬਹੁਤ ਸਾਰੇ ਰਾਜੀ ਵੀ ਹੈ ਨਹੀਂ। ਤੁਸੀਂ ਇਹ ਵੀ ਦੇਖੋ, ਜਿਵੇਂ ਹੁਣ ਮੰਨ ਲਓ ਤੁਸੀਂ ਵਧੀਆ ਪਿਓਰ ਚੀਜ਼ ਦਿਓ, ਅਗਲਾ ਪੈਸੇ ਵੀ ਨਹੀਂ ਭਰ ਕੇ ਰਾਜੀ ਉਹਨੇ।
ਅਸੀਂ 4-4 ਕਿੱਲੇ ਗੰਨੇ ਦੇ ਪੀੜੇ ਨੇ ਆਪ।
ਅੱਛਾ।
4-4 ਕਿੱਲੇ।
ਹੂੰ।
ਗੁੜ ਦਾ ਕੀ ਰੇਟ ਤੀ? 600 ਰੁਪਏ ਕੁਇੰਟਲ।
ਹਾਂ।
ਮਿੱਲ ਵਾਲੇ ਤੇ ਲੈਂਦੇ ਵੀ ਇਹ ਤਾਂ ਬੀ ਲੈਣੇ ਹੀ ਨਹੀਂ।
ਹੂੰ।
ਹੁਣ ਗੁੜ ਦਾ ਕੀ ਰੇਟ ਆ? 70 ਰੁਪਏ ਕਿੱਲੋ।
ਹੂੰ।
ਪਹਿਲੀ ਗੱਲ ਤਾਂ ਮਿਲਦੇ ਹੀ ਨਹੀਂ, ਦੇਸੀ ਗੁੜ ਮਿਲ ਹੀ ਨਹੀਂ ਰਿਹਾ।
ਹੂੰ। ਮਿਲਦਾ ਹੀ ਨਹੀਂ। ਸਹੀ।
ਹੁਣ ਸਾਡੇ ਪਿੰਡ 'ਚ ਮੂਹਰੇ ਖਾਤਰ ਇੱਕ ਘਰ ਬੀਜ ਦੇਣਗੇ ਲੋਕ, ਵਿੱਘਾ ਵਿੱਘਾ ਬਹੁਤ ਘਰਾਂ ਨੇ ਬੀਜਣਾ, ਅਸੀਂ ਵੀ ਬੀਜਣਾ, ਬੀਜ ਵੀ ਦਿੱਤਾ ਬੰਦਿਆਂ ਨੇ।
ਅੱਛਾ। ਹੂੰ। ਬਾਪੂ ਵਧੀਆ, ਹੌਲੀ ਹੌਲੀ ਮੈਨੂੰ ਲੱਗਦਾ ਬਦਲਾਅ ਇਸ ਚੀਜ਼ 'ਚ ਤਾਂ ਆ ਰਿਹਾ ਖੇਤੀ ਦੇ ਵਿੱਚ ਤਾਂ।
ਦੇਖੋ, ਖੇਤੀ 'ਚ ਬਦਲਾਅ ਤਾਂ ਆਇਆ ਹੀ ਆ। ਪਹਿਲਾਂ ਮੂੰਗਫਲੀ ਹੁੰਦੀ, ਕਪਾਹ ਹੁੰਦੀ, ਮੱਕੀ ਹੁੰਦੀ।
ਉਹ ਵਧੀਆ ਵੀ ਸੀ ਬਾਪੂ, ਇਹ ਤਾਂ ਜ਼ਿਆਦਾ। ਹੁਣ ਤੁਸੀਂ ਦੇਖੋ ਪੂਰੇ ਪੰਜਾਬ ਦੇ ਵਿੱਚ ਲੋਕ ਘਾਟੇ 'ਚ ਜਾ ਰਹੇ ਆ ਖੇਤੀ ਨੂੰ ਲੈ ਕੇ, ਕਿਉਂਕਿ ਜਿਹੜੀ ਆਪਣੀ ਕਣਕ ਤੇ ਝੋਨੇ ਦੀ ਕਮਾਈ ਹੈ ਸਿਰਫ ਇਸ ਕਮਾਈ ਦੇ ਨਾਲ ਗੁਜ਼ਾਰਾ ਹੈ ਨਹੀਂ, ਕਿਉਂਕਿ ਇਹਦੇ 'ਚ ਖਰਚੇ ਵੀ ਅਸੀਂ ਉਨੇ ਵੱਧ ਗਏ, ਕਿਉਂਕਿ ਰੇਹਾਂ ਸਪਰੇਹਾਂ ਦੇ ਹੁੰਦੇ ਨਹੀਂ ਸੀ ਪਹਿਲਾਂ ਜਿੰਨੇ ਹੁਣ ਕਰ ਲਏ। ਬਾਪੂ ਇੱਥੇ ਸੱਚ ਠੇਕਾ ਠੁਕਾ ਕੀ ਰੇਟ ਚੱਲਦਾ ਆਪਣੇ?
ਠੇਕਾ ਚੱਲ 15,000 ਵਿੱਘੇ ਦਾ।
ਕਿੱਲੇ ਦਾ ਕਿੰਨਾ?
ਕਿੱਲੇ ਦਾ ਦੇਖ ਲੈ 75-80 ਹਜ਼ਾਰ ਹੋ ਜੂ।
ਕਮਾਈ ਹੋ ਜਾਂਦੀ ਹੈ ਫਿਰ ਇਹ ਕਣਕ ਝੋਨੇ 'ਚੋਂ?
ਕਮਾਈ ਤਾਂ ਵਾਹਿਗੁਰੂ ਨੂੰ ਪਤਾ।
ਕਿ 70-80 ਹਜ਼ਾਰ ਤੁਸੀਂ ਦੇਖੋ।
ਦੇਖੋ, ਸਾਡਾ ਚੱਲਦਾ ਕੰਮ ਵਿੱਘਿਆਂ ਤੇ।
ਹੂੰ।
15,000 ਦੀ ਜੀਰੀ ਨਿਕਲ ਆਉਂਦੀ ਹੈ ਬੱਤ ਜੀ ਦੀ,
ਹੂੰ ਹੂੰ।
10,000 ਦੀ ਨਿਕਲੀ ਹੈ ਕਣਕ।
25 ਹੋ ਗਿਆ।
25 ਹੋ ਗਿਆ।
ਤੇ ਖਰਚਾ?
ਖਰਚਾ 5,000 ਖਰਚਾ ਲਾ ਦੇ, 6 ਲਾ ਦੇ, 5-4 ਹਜ਼ਾਰ ਬਚ ਜਾਂਦਾ।
ਦੋਵਾਂ ਦਾ?
ਹਾਂ, 5-4 ਹਜ਼ਾਰ ਬਚ ਜਾਂਦਾ, 2,000 ਬਚ ਜਾਂਦਾ। ਬਾਕੀ ਫਸਲ ਦੇ ਇਖਤਿਆਰ ਹੈ ਨਾ, ਕਿਸੇ ਹਾਲ ਵੱਧ ਨਿਕਲਣੀ, ਕਿਸੇ ਘੱਟ ਨਿਕਲ ਆਉਂਦੀ ਹੈ। ਹੁਣ ਇੱਕ ਤੂੜੀ ਮੰਦੀ ਹੋ ਗਈ, ਅੱਗੇ ਤੂੜੀ ਵਧੀਆ ਪੈਸੇ ਦੀ ਵਿਕੀ।
ਬਾਪੂ 2-4 ਹਜ਼ਾਰ ਬਚ ਰਹਿੰਦਾ ਤਾਂ ਇਹ ਤਾਂ ਬਹੁਤ ਥੋੜਾ ਫਿਰ।
ਫਿਰ ਹੋਰ ਕੀ ਕਰੀਏ ਐਂ ਦੱਸ? ਜੇ ਜਵਾਕਾਂ ਨੂੰ ਨਹੀਂ ਇਹ ਕੰਮ ਲਾਉਂਦੇ, ਫਿਰ ਚਿੱਟਾ ਖਾਣ ਲੱਗ ਜਾਣਗੇ।
ਠੀਕ ਹੈ।
2-4 ਹਜ਼ਾਰ ਵੀ ਤੁਸੀਂ ਦੱਸੋ ਵੀ ਜੇ ਆਪਾਂ ਆੜ੍ਹਤੀਆਂ ਤੋਂ ਫੜ ਕੇ ਲਿਆਉਣੇ ਆ ਤਾਂ ਉਹਦਾ ਵਿਆਜ ਹੀ ਆਪਾਂ ਨੂੰ ਆ ਜਾਊਗਾ।
ਵਿਆਜ ਤਾਂ ਚਲੋ ਜੇ ਫਿਰ ਫੜਾਂਗੇ ਫਿਰ ਤਾਂ ਪਊਗਾ ਹੀ, ਬਾਕੀ ਖਰਚਾ ਡੰਗਰਾਂ ਪਸ਼ੂਆਂ ਤੋਂ ਚੱਲਦੇ ਨੇ ਜਿਹੜੇ ਇਕੱਲੇ ਖੇਤੀ 'ਤੇ ਨੇ, ਉਹ ਨਹੀਂ ਚੱਲਦੇ, ਉਹ ਨਹੀਂ ਚੱਲਦੇ, ਉਹ ਨਹੀਂ ਕਾਮਯਾਬ ਹੁੰਦੇ।
ਨਹੀਂ ਨਹੀਂ, ਜਿਵੇਂ ਤੁਸੀਂ ਕਰੀ ਜਾਂਦੇ ਹੋ, ਤੁਸੀਂ ਤਾਂ ਵਧੀਆ ਆਪਦੇ ਤਰੀਕੇ ਨਾਲ ਕਰੀ ਜਾਂਦੇ ਹੋ। ਹਾਂ, ਬਹੁਤ ਸਾਰੇ ਤਾਂ ਤੈਨੂੰ ਪਤਾ ਬਾਪੂ ਵੀ ਉਹ 25 25 30 30 ਕਿੱਲੇ, 50 50 ਕਿੱਲੇ ਵਿਚਾਰੇ ਠੇਕੇ ਤੇ ਲੈ ਲੈਂਦੇ ਆ ਤੇ ਉਹ ਫਿਰ।
ਲੈਂਦੇ ਨੇ, ਸਾਰਾ ਕੁਛ ਹੀ ਚੱਲਦਾ।
ਹਾਂ, ਇਹ ਵੀ ਗੱਲ ਤੁਹਾਡੀ ਠੀਕ ਹੈ। ਨਸ਼ਾ ਨੁਸ਼ਾ ਘਟਿਆ?
ਅੱਗੇ ਨਾਲੋਂ ਤਾਂ ਖੈਰ ਫਰਕ ਹੈ।
ਅੱਛਾ।
ਅੱਗੇ ਤਾਂ ਇੱਥੇ ਨਰੀ ਫਿਰਦੇ ਹੁੰਦੇ ਰੋਡੇ ਜੀ, ਹੁਣ ਕੁਛ ਅਮਨ ਹੈ, ਜਮਾ ਤਾਂ ਨਹੀਂ ਬੀਨਾ ਸੋਇਆ ਜੀ, ਯਾਨੀ ਕੁਛ ਨਾ ਕੁਛ ਫਰਕ
ਹੂੰ ਹੂੰ। ਰੋਟੇ ਜੇ। ਹੂੰ ਹੂੰ। ਅੱਛਾ। ਹੂੰ। ਚਲੋ ਇਹ ਤਾਂ ਨਵੇੜਾ ਹੀ ਚੰਗਾ ਬਾਪੂ ਇਹਨਾਂ ਦਾ, ਮੈਂ ਕਿਹਾ ਨਸ਼ੇ ਨੁਸ਼ੇ ਦਾ ਤਾਂ ਨਵੇੜਾ ਹੀ ਚੰਗਾ।
ਹੈ। ਨਿਮੇੜਾ ਹੀ ਚੰਗਾ ਹੈ।
ਫਿਰ ਸਾਰਾ ਪਰਿਵਾਰ ਹੀ ਤੁਹਾਡੇ ਜਵਾਕ ਇਹਨਾਂ 'ਚ ਹੀ ਹੈ, ਪਸ਼ੂਆਂ ਪਸ਼ੂਆਂ 'ਚ, ਖੇਤੀਬਾੜੀ 'ਚ ਹੀ?
ਹਾਂ, ਸਾਡੇ ਤਾਂ ਖੇਤੀਬਾੜੀ 'ਚ ਹੀ।
ਬਹੁਤ ਵਧੀਆ ਗੱਲ, ਬਹੁਤ ਵਧੀਆ।
ਭਾਈ ਮੇਰਾ ਮੈਥੋਂ ਵੱਡਾ ਜੇਈ ਰਿਟਾਇਰ ਹੋਇਆ ਹੈ, ਉਹਦੀ ਵੀ ਸਾਡੇ ਕੋਲ ਹੀ ਹੈ ਕੋਠੀ।
ਅੱਛਾ ਜੀ। ਹੂੰ ਹੂੰ
ਅਸੀਂ ਤਾਂ ਸਾਨੂੰ ਤਾਂ ਮਾਲਕ ਨੇ ਵਧੀਆ ਦਿੱਤਾ ਹੈ,
ਹੂੰ
ਵਧੀਆ ਟਾਈਮ ਕੱਢਿਆ ਹੈ,
ਹੂੰ।
ਵਧੀਆ ਬੱਚੇ ਬੱਚੇ ਪਲ ਗਏ, ਵਿਆਹ ਤੇ ਬੱਚਿਆਂ ਵਾਲੇ ਹੋ ਗਏ। ਹੋਰ ਹੁਣ ਕੀ ਕਰੀਏ, ਹੁਣ ਇਹ ਬੋਰੀਆਂ ਰੁਪਈਏ ਦੀਆਂ ਤਾਂ ਕਿਤੋਂ ਮਿਲਦੀਆਂ ਨਹੀਂ।
ਨਹੀਂ ਬਸ ਬਾਪੂ, ਗੁਜ਼ਾਰਾ ਚੰਗਾ ਹੋਣਾ ਚਾਹੀਦਾ, ਹੋਰ ਤਾਂ ਨੋਟਾਂ ਦੇ ਕਿਹੜਾ ਦੰਦੀਆਂ ਵੱਢਣੀਆਂ ਹੁੰਦੀਆਂ।
ਗੁਜ਼ਾਰਾ ਵਧੀਆ ਹੁੰਦਾ ਹੈ, ਇੱਜ਼ਤ ਹੈ, ਜੇ ਕੋਈ ਲੋੜ ਹੈ ਤਾਂ ਭੱਜ ਕੇ ਪਏ, ਅਗਲਾ ਪੈਸੇ ਦੇ ਦਿੰਦਾ, ਫਿਰ ਹੋਰ ਕੀ।
ਹਾਂ। ਹੂੰ। ਕੰਮ ਕਰਨ ਵਾਲੇ ਬੰਦੇ ਨੂੰ ਤਾਂ ਲੋਕ ਉਹ ਕਰਦੇ ਆ।
ਵਰਤਾਓ ਠੀਕ ਹੈ। ਜੇ ਹੁਣ ਕਹੀਏ ਵੀ ਐਵੇਂ ਐਂ ਕਰਨ ਕਰਨ ਜਿਵੇਂ ਪਾਣੀ ਤੁਰਿਆ ਜਾਂਦਾ, ਐਂ ਤਾਹਾਂ ਨੂੰ ਚੜ੍ਹੀ ਜਾਈਏ, ਫਿਰ ਤਾਂ ਡਿੱਗ ਪਾਂਗੇ ਉੱਚੇ ਵਾਲੇ ਹੋ ਕੇ।
ਹੂੰ। <laughs> ਬੱਤ ਜਦ ਠੀਕ ਹੈ ਨਾ।
ਬੱਤ ਜੀ ਠੀਕ ਹੈ, ਬੱਤ ਜੀ ਤੇ ਠੀਕ ਹੈ ਜੀ। ਹੁਣ ਤਾਂ ਪੱਕੀ ਹੋ ਗਈ, ਤਾਂ ਨਹਿਰ 'ਚ ਮੈਸਾਂ ਮੌਜ ਨਾਲ ਨਹਾਉਂਦੀਆਂ, 2 ਵੇਲੇ 3 ਵੇਲੇ ਨਵਾਉਂਦੇ।
ਹੂੰ। ਟੋਬਾ ਟੂਬਾ ਹੈ ਨਹੀਂ ਪਿੰਡ 'ਚ?
ਟੋਭੇ ਹੈਗੇ।
ਉੱਥੇ ਨਾ ਆਉਂਦੇ ਪਸ਼ੂ?
ਹਾਂ ਹਾਂ,
ਚਾਲੂ ਹੈ ਟੋਬੇ? ਦੇਖੋ ਤੁਸੀਂ, ਬਹੁਤ ਸਾਰੇ ਪਿੰਡਾਂ 'ਚ ਟੋਬੇ ਖਰਾ ਖਤਮ ਹੋ ਗਏ।
ਨਾ ਹੈਗੇ ਸਾਡੇ ਤਾਂ ਦਿਖਾ ਆ ਨੇੜੇ ਹੀ ਆ ਉੱਥੇ, ਉਹ ਬਾਜ ਵਾਲੀ ਕੋਠੀ ਦੇ ਬਿਲ ਪਾਸੇ ਉਹ ਸੂਆ ਜਾਂਦਾ, ਸੂਏ ਦੇ ਨਾਲ।
ਅੱਛਾ। ਹੂੰ। ਆਪੂ ਪਹਿਲਾਂ ਵਾਢੀ ਕਦੋਂ ਸ਼ੁਰੂ ਕਰਦੇ ਭਲਾ?
ਵਾਢੀ ਤਾਂ ਇਹ ਮੌਸਮ ਦੇ ਹਿਸਾਬ ਨਾਲ ਸੀ। ਪਹਿਲਾਂ ਪਹਿਲਾਂ ਤਾਂ ਵਿਸਾਖੀ ਵੇਲੇ ਨੂੰ ਵੱਢ ਹਟਦੇ ਕਣਕ ਵੀ, ਕੱਢ ਹਟਦੇ ਛੋਲੇ ਛਾਲੇ।
ਅੱਛਾ, ਛੋਲੇ ਕੱਢ ਦਿੰਦੇ ਆ।
ਹਾਂ, ਦਾਣੇ ਕੱਢ ਹਟਦੇ।
ਹਾਂਜੀ।
ਜਿਹੜੀ ਸਾਡੇ ਵੇਲੇ ਦੀ, ਸਾਡੇ ਵੇਲੇ ਸਮਝੋ ਇਹ
ਕਣਕ।
ਕਣਕ ਦੀ ਜ਼ੋਰ ਹੋ ਗਿਆ ਸੀ, ਕਣਕ ਅਸੀਂ ਵੱਢਦੇ ਰਹੇ।
ਅੱਛਾ। ਕਣਕ ਮੈਨੂੰ ਲੱਗਦਾ ਦੋ ਦੋ ਮਹੀਨੇ ਵੱਢੀ ਜਾਂਦੇ ਹੋਣਗੇ ਫਿਰ।
ਨਹੀਂ, 2 ਮਹੀਨੇ ਨਹੀਂ, 15 ਦਿਨ,
ਹਾਂ ਹਾਂ।
ਅਸੀਂ 18 ਦਿਨ ਲਾਉਂਦੇ ਬਸ।
ਅੱਛਾ। ਸਾਰਾ ਕੰਮ ਨਿਬੇੜਨ 'ਚ ਕਿੰਨਾ ਕੁ ਟਾਈਮ ਲੱਗ ਜਾਂਦਾ, ਸਣੇ ਦਾਣਾ ਫੱਕਾ ਸਾਂਭਣ?
ਡੇਢ ਮਹੀਨਾ ਲੱਗਦਾ ਪੂਰਾ, ਡੇਢ ਮਹੀਨਾ।
ਪੂਰਾ ਡੇਢ ਮਹੀਨਾ? ਉਹੀ ਡੇਢ ਦੋ ਮਹੀਨੇ ਲੱਗ ਜਾਂਦੇ ਹਾਂ।
ਹਾਂ,
ਹੂੰ।
ਇੱਕ ਹਾੜ ਕਦ ਹੁੰਦਾ ਹੈ ਦੇਸੀ ਮਹੀਨਾ, ਉਦੋਂ ਤੱਕ ਧਨੌਲੇ ਦੇ ਲੋਕਾਂ ਦੇ ਦਾਣੇ ਵਗ ਜਾਂਦੇ।
ਹੂੰ। ਹੂੰ।
ਹੁਣ ਜੇ ਜੇਠ ਚੜੂ, ਸਾਰਾ ਮਹੀਨਾ ਹੀ ਲੱਗ ਜਾਂਦਾ।
ਹੂੰ। ਸਾਰਾ ਮਹੀਨਾ ਇਹ ਲੱਗ। ਹੂੰ।
ਰੋਟੀ ਵਾਂਗੂ ਤਪ ਜਾਂਦੇ ਜਦੋਂ ਕਣਕ ਵੱਢਦੇ ਮਗਰੋਂ ਜਿਉਂ ਆ ਕੇ, ਉੱਤੋਂ ਸੇਕ ਹੁੰਦਾ, ਥੱਲਿਓਂ ਵਾਹਨ ਤੱਤਾ ਹੁੰਦਾ, ਬਹਿ ਕੇ ਵੱਢਣੀ।
ਹਾਂ। ਹਾਂ।
ਸਾਰੇ ਕੰਮਾਂ ਨਾਲੋਂ ਕਣਕ ਵੱਢਣੀ ਔਖੀ ਹੈ।
ਹੂੰ।
ਆ ਹੁਣ ਵਾਲੀ ਆ ਨੰਗੇ ਜਿਹੇ ਸਿਰ ਵਾਲਿਆਂ ਨੂੰ ਬਹਾ ਲਾ, ਜੇ ਇੱਕ ਵੀ ਦਿਨ ਲਾ ਜੇ ਗਰੰਟੀ ਹੈ।
ਪੈਰੀਂ ਭਾਰੀ ਪੈ ਜਾਣ।
ਪੈਰਾਂ ਭਾਰ ਬਹਿ ਕੇ ਸਾਰਾ ਦਿਨ ਚੱਲਣਾ,
ਹੂੰ।
ਫਿਰ ਜਦੋਂ ਜਿਹਦੀ ਵੱਢਦੇ ਪੂਰਾ ਐਨ।
ਹੂੰ।
ਉਹ ਸਮਾਂ ਕੰਮ ਦਾ ਜ਼ਿਆਦਾ, ਉਦੋਂ ਤਾਂ ਪੈਣ ਦਾ ਇਹੀ ਨਹੀਂ ਵੀ ਪਵਾਂਗੇ ਆਪਾਂ, ਆਹ ਕਰ ਲਓ, ਆਹ ਕਰ ਲਓ, ਆਹ ਕਰ ਲਓ, ਆਹ ਕਰ ਲਓ।
ਪਰ ਬਾਪੂ ਕੰਮ ਦਾ ਜ਼ਿਆਦਾ ਸੀ। ਹੂੰ। ਨਾਲੇ ਸਾਰੇ ਇੱਕ ਇਕੱਠੇ ਹੁੰਦੇ ਸੀ ਨਾ ਜਦੋਂ ਵੱਢਦੇ, ਫਿਰ ਗੱਲਾਂ ਬਾਤਾਂ 'ਚ ਵੀ ਟਾਈਮ ਵਧੀਆ ਲੰਘਦੇ ਹੁੰਦੇ।
ਹਾਂ, 10 10 15 15 ਬੰਦੇ ਹੁੰਦੇ।
ਹੂੰ।
ਉਹ ਦੇਸੀ ਕੁਆਲਟੀਆਂ ਦੀਆਂ ਗੱਲਾਂ ਨੇ, ਉਦੋਂ ਰੇਹ ਬਹੁਤ ਘੱਟ।
ਹਾਂ। ਹੂੰ। ਤਾਕਤ ਵੀ ਸੀ ਫਿਰ ਉਸ ਨਾਚ 'ਚ ਬਾਪੂ।
ਹਾਂ, ਤਾਕਤ ਸੀ। ਛੋਲੇ ਬਲਦਾਂ ਨੂੰ ਅਸੀਂ ਆਪ ਵੱਢ ਵੱਢ ਪਾਏ ਨੇ। ਜਿਹੜਾ ਹੁਣ ਆਪਾਂ ਛੋਲੂਆ ਦਾਲ ਨੂੰ ਨਹੀਂ ਲੈਂਦੇ, ਉਹੇ ਜਿਹੇ ਛੋਲੇ ਆ ਬਲਦਾਂ ਨੂੰ ਪਾ ਦਿੰਦੇ।
ਹਾਂ। ਅੱਛਾ।
ਕੁਆਂਟਲ ਕੁਆਂਟਲ ਤਾਂ ਇਕੱਠਾ ਕਰਕੇ ਐਂ ਕੁੱਟ ਕੇ ਕੱਢ ਲੈਂਦੀਆਂ ਬੁੜੀਆਂ ਵਿਹੜੇ ਵਾਲੀਆਂ, ਜਿਹੜੇ ਖਾਲੇ ਖਾਲੇ ਚੱਕ ਕੇ ਇਕੱਠੇ ਕਰਕੇ ਪਰਾਂ ਮਾਰਦੇ।
ਹੂੰ। ਅੱਛਾ, ਉਹ ਕੱਢ ਲੈਂਦੀਆਂ।
ਉਹ ਆ ਕੇ ਅੱਜ ਕੱਲ੍ਹ ਆ ਕੇ ਸਮਝ ਸੁੱਕ ਜਾਂਦੇ ਤੇ ਲੈ ਕੁੱਟ ਕੇ ਮੌਜ ਨਾਲ ਕੱਢ ਕੇ ਕੁਆਂਟਲ ਕੁਆਂਟਲ ਇੱਕ ਇੱਕ ਘਰ ਦਾ ਦੇਸ਼ ਬਲਦਾਂ ਦੇ ਜੂਠਿਆਂ ਤੋਂ ਕੱਢ ਲੈਂਦੇ ਛੋਲੇ।
ਹਾਂ। ਅੱਛਾ। ਹੂੰ। ਕਿਆ ਬਾਤ ਹੈ।
ਸਾਡੇ ਬਰਬੜੀਆ ਬਾਣੀਆਂ ਹੁੰਦਾ, ਉਹ ਛੋਲੇ ਲੈਂਦੇ ਹੀ ਨਹੀਂ ਸੀ, ਗੁੱਜ ਵੀ ਬੀਜਦੇ ਉਹ ਸਮੇਂ 'ਚ।
ਹੂੰ ਹੂੰ।
ਉਹ ਕਹਿੰਦਾ ਵੀ ਪਨਸੇਰੀ ਦਾਲ ਲੈ, ਤੱਕੜੀ ਨਾਲ ਤੋਲ ਦਿੰਦੇ। ਉਹ ਕਹਿੰਦਾ ਵੀ ਛੋਲਿਆਂ ਦੀ ਤਾਂ ਮੈਨੂੰ ਲੋੜ ਨਹੀਂ, ਜਿੰਨੀ ਕੁ ਕਣਕ ਹੈ ਛੋਲੇ ਨਿਕਲੇ ਉਹਨਾਂ ਕੁ ਆਪਾਂ ਊਂ ਪਾ ਲਾਂਗੇ ਰੋੜਾ।
ਅੱਛਾ।
ਬਸ ਫਿਰ ਉਹ ਮੁਫਤ ਹੀ ਛੋਲੇ ਲਿਜਾਈ ਜਾਂਦਾ ਲੋਕਾਂ ਦੇ ਤੋਲ ਤੋਲ ਲਾ ਕੇ ਚਾਰ ਦਿਹਾੜੀਏ, ਆਪ ਛਾਣ ਲੈਂਦਾ ਘਰੇ ਜਾ ਕੇ। ਕੋ ਸਾਡੇ ਲੋਕਾਂ ਨੂੰ ਤਾਂ ਅਕਲ ਘੱਟ ਤੀ, ਛਾਣ ਤਾਂ ਅਸੀਂ ਵੀ ਸਕਦੇ ਤੇ।
ਹੂੰ। ਹੂੰ। <laughs>
ਤੇ ਮੌਜ ਨਾਲ ਡੰਗਰਾਂ ਨੂੰ ਧਾਂਕਾਂ ਲਾਉਂਦਾ ਛੋਲਿਆਂ ਦੀਆਂ, ਮੌਜ ਨਾਲ ਨਿਰੇ ਛੋਲੇ ਪਾਉਂਦਾ ਮੁਫਤ ਦੇ।
ਹੂੰ।
ਅੱਜ ਉਹਨਾਂ ਦੀ ਗੋਬਿੰਦਗੜ੍ਹ 'ਚ ਬਹੁਤ ਪਹਿਲ ਹੈ,
ਅੱਛਾ, ਮੰਡੀ ਗੋਬਿੰਦਗੜ੍ਹ।
ਮੰਡੀ ਗੋਬਿੰਦਗੜ੍ਹ ਬਹੁਤ ਵੱਡੇ ਵੱਡੇ ਮਿੱਲ ਨੇ ਉਹਨਾਂ ਦੇ, ਬਹੁਤ ਲੰਬਾ ਚੌੜਾ ਕੰਮ, ਬਹੁਤ
ਅੱਛਾ। ਹੂੰ। ਕਿਆ ਬਾਤ ਹੈ। ਮਿਹਨਤ ਤਾਂ ਬਹੁਤ ਸੀ ਬਾਪੂ ਪਹਿਲਾਂ ਲੋਕ ਕਰਦੇ, ਹੈਨਾ?
ਮਿਹਨਤ ਜ਼ਿਆਦਾ, ਮਿਹਨਤ ਬਾਹਲੀ।
ਬਹੁਤ ਮਿਹਨਤ ਕਰਦੇ, ਸਰੀਰ ਵੀ ਚੰਗੇ ਸੀ, ਤਾਂ ਹੀ ਉਹ ਜਿਹੜੇ ਬਜ਼ੁਰਗ ਉਹਨਾਂ ਟਾਈਮਾਂ ਦੇ ਆ ਉਹ ਮਤਲਬ ਖੁਰਾਕਾਂ ਕਰਕੇ ਜਿਉਂਦੇ ਵੀ ਜ਼ਿਆਦਾ।
ਇੱਥੋਂ 4 ਮੀਲ ਹੈ ਹਰੀਗੜ੍ਹ ਦਾ ਪੁਲ ਇੱਥੋਂ।
ਅੱਛਾ ਜੀ।
ਸਾਡਾ ਬੁੜਾ 2 ਮਣ ਪੱਕਾ ਪਿਹਾ ਕੇ ਲਿਆਉਂਦਾ।
ਅੱਛਾ।
ਕਾਹਦਾ ਕਾਹਦਾ ਆਟਾ?
80 ਕਿਲੋ ਛੋਲੇ ਲਾ ਲੈ, ਕਣਕ ਲਾ ਲੈ, ਘਰਾਟ ਤੇ ਉੱਥੇ ਉੱਥੋਂ ਪਿਹਾ ਕੇ ਲਿਆਉਂਦਾ, ਜਾਂਦਾ ਹੈ ਪਿੰਡ ਦੀ ਪੁਲੀ 'ਤੇ ਲਾਉਂਦਾ, ਆਉਂਦਾ ਪਿੰਡ ਦੀ ਪੁਲੀ 'ਤੇ ਲਾਉਂਦਾ।
ਅੱਛਾ, ਕੁਛ ਵੀ। ਹਾਂਜੀ ਹਾਂਜੀ।
ਨਾਲ ਦਾ ਕੋਲ ਕਿਸੇ ਕੋਲ 20 ਕਿਲੋ ਹੁੰਦੀ, ਕਿਸੇ ਕੋਲ 25 ਕਿਲੋ ਹੁੰਦੀ।
ਅੱਛਾ, ਬਾਪੂ ਹੁਣੀ 80 ਕਿਲੋ।
80 ਕਿਲੋ ਲੈ ਕੇ ਜਾਂਦੇ।
ਹੂੰ।
ਇਹੋ ਜਿਹੇ ਪੱਟ ਤੇ ਬੁੜੇ ਦੇ ਸਾਡੇ।
ਅੱਛਾ। ਹੂੰ ਹੂੰ।
ਬਹੁਤ ਤਕੜਾ ਬਲਦ ਬੁਲਦ ਬਹੁਤ ਡਰਦੇ ਤੇ ਜਾਨ ਤੀ ਨਾ, ਜੇ ਛੋਟੀ ਛਾਟੀ ਮਾਰਦਾ ਥੋੜ੍ਹਾ ਵੀ।
ਅੱਛਾ। ਹੂੰ, ਸਹੀ ਗੱਲ ਹੈ।
ਕਹਿੰਦੇ ਫਲਿਆਂ ਚੋਂ ਐ ਮੈਸ ਭੱਜ ਗਈ, ਖੜ ਗਿਆ, ਕਹਿੰਦਾ ਆਉਣ ਦੇ ਮੁੜ ਕੇ। ਸੋਟੀ ਮਾਰੀ, ਕਹਿੰਦਾ ਵੀ ਇਹਦਾ ਕਟਰੂ ਛਿੜਤਾ ਗੁੱਸੇ 'ਚ, ਉਹਦੀ ਨਾਲ ਦੀ ਨਾਲ ਕਟਰੂ ਛਿੱਟੀ ਮੈਂ, ਤਾਕਤ ਨਹੀਂ ਦੀ ਬੁੜੇ 'ਚ।
ਅੱਛਾ। ਹੂੰ। ਅੱਛਾ।
ਹਾਂ, ਕਹਿੰਦਾ ਹੁਣ ਨਹੀਂ ਬਾਈ, ਇਹ ਕਟਰੂ ਨਹੀਂ ਰੱਖ ਸਕਦੀ।
ਹੂੰ। <laughs> ਜ਼ੋਰ ਵਾਲੇ ਬੰਦੇ ਸੀ ਪੂਰੇ।
ਜ਼ੋਰ ਵਾਲੇ ਬਹੁਤ ਜ਼ਿਆਦਾ।
ਹੂੰ। ਲੋਕ ਬਾਪੂ ਤੇ ਸੁਣਦੇ ਆ ਵੀ ਕਿੰਨਾ ਕਿੰਨਾ ਗੁੜ ਖਾ ਜਾਂਦੇ ਸੀ, ਘਿਓ ਪੀ ਜਾਂਦੇ ਸੀ।
ਘਿਓ ਤਾਂ ਅਸੀਂ ਆਪ ਪੀਂਦੇ ਰਹੇ।
ਅੱਛਾ।
ਹੁਣ ਪਿਆ ਕੇ ਦਿਖਾ, ਜੇ ਦੋ ਚਮਚੇ ਪਿਆ ਦੇਗਾ ਉਹਦੀ ਉਲਟੀ ਲੱਗੂ।
ਉਹ ਟੱਟੀਆਂ ਲੱਗ ਜਾਣਗੀਆਂ।
ਨਹੀਂ ਸਾਰ ਪਾਰ ਲੰਘ ਜੂ।
ਹੂੰ।
ਘਿਓ ਪਚਾਉਣਾ ਸਾਰੀ ਨੂੰ ਐਂ ਨਹੀਂ ਪਤਾ ਲੱਗਣਾ ਵੀ ਮੈਥੋਂ ਕਿੱਥੋਂ ਦੀ ਆ ਗਿਆ, ਲੱਤਾਂ ਲੱਭਣਗੀਆਂ ਜਿਵੇਂ ਬੋਤੀ ਮੋਤੀ ਹੁੰਦੀ ਆ। ਬੋਤੀ ਮੋਤੀ ਦੀ ਤਾਂ ਤੁਸੀਂ ਦੇਖੀ ਨਹੀਂ ਹੋਣੀ, ਉਹ ਸਾਰੀਆਂ ਲੱਤਾਂ ਲੱਭਦੀਆਂ ਹੁੰਦੀਆਂ।
ਹੂੰ। ਆਹੋ, ਮੋਕ ਜੀ ਵੀ ਹੁੰਦੀ ਆ ਉਹਦੀ ਮੋਕ।
ਇਹਨਾਂ ਨੇ ਮੋਕ ਨਹੀਂ, ਮੋਹ ਤਾਂ ਲੇਡੇ ਕਰਦੀ ਹੁੰਦੀ ਹੈ।
ਹੂੰ। ਨਹੀਂ, ਮੈਂ ਇੱਥੇ ਨਾ ਗੁਜਰਾਤ ਗਿਆ ਸੀ ਤੇ ਉਹ ਬੋਤੀ ਨੂੰ ਨਾ ਮੋਕ ਜੀ ਲੱਗੀ ਹੋਈ ਸੀ ਇੱਕ ਨੂੰ।
ਉਹ ਲੱਗੀ ਹੋ ਕਿਸੇ ਕਾਰਨ, ਉਹ ਤਾਂ ਲੇਡੇ ਕਰਦੀ ਆ ਉਹ।
ਹਾਂ, ਬਿਮਾਰ ਸੀ। ਹਾਂ, ਉਹ ਤਾਂ ਲੇਡੀ ਕਰਦੀ ਹੈ।
ਉਹ ਤਾਂ ਲੇਡੇ ਕਰਦੀ।
ਹੂੰ
ਉਹ ਸਮੇਂ ਭਾਈ ਹੋਰ ਤੇ ਹੁਣ ਬਦਲ ਜਾਂਦਾ।
ਹੂੰ ਹੂੰ
ਹੁਣ ਤਾਂ ਕੋਈ ਬਾਹਰੇ ਨਹੀਂ ਪੈਂਦਾ, ਕਹਿਣਗੇ ਏਸੀ ਚਾਹੀਦਾ, ਏਸੀ ਚਾਹੀਦਾ।
ਹੂੰ। <laughs> ਆ ਲੈ, ਹੁਣ ਐਡੀ ਕਮਾਲ ਦੀ ਹਵਾ ਚੱਲੀ ਜਾਂਦੀ ਆ ਬਾਪੂ, ਲੈ।
ਹਾਂ, ਆਹ ਹਵਾ ਤਾਂ ਲੈ ਇਹ ਆਉਣ ਵਾਲੀ ਆਹ ਪੀੜ੍ਹੀ ਆਪਣੀ ਲੈ ਕੇ ਨਹੀਂ ਰਾਜੀ।
ਗਰਮੀ ਲੱਗਦੀ ਕਿਸੇ ਪਾਸੇ? ਹੂੰ
ਅੱਗੇ ਕੋਠਿਆਂ ਤੇ ਪੈਂਦੇ, ਬੀਹਾਂ 'ਚ ਪੈਂਦੇ, ਘਰ ਪੀੜੇ ਹੁੰਦੇ
ਹੂੰ। ਹੁਣ ਤਾਂ ਬਸ ਏਸੀ ਲਾਇਆ, ਕਮਰਾ ਬੰਦ,
ਬੰਦ ਬਸ। ਬਾਹਰੇ ਚਾਹੇ ਕੁੱਟੀ ਜਾਓ, ਲੁੱਟੀ ਜਾਓ, ਕੁਛ ਕਰੀ ਜਾਓ, ਕੋਈ ਨਹੀਂ ਬਿੜਕਾਉਂਦੀ, ਕੁਛ ਨਹੀਂ ਬਿੜਕਾਉਂਦੀ, ਮਤਲਬ ਹੀ ਨਹੀਂ।
ਚਾਹੇ ਕੋਈ ਕੁਛ ਚੱਕ ਕੇ ਲੈ ਜਾਏ ਨਾ।
ਮੈਂ ਕਹਿੰਦਾ ਨਾ,
ਹਾਂ।
ਸਹੀ, ਇਹ ਤਾਂ ਸਹੀ ਗੱਲ ਹੈ,
ਹੂੰ, ਸਹੀ ਹੈ।
ਇਹ ਗੱਲ ਹੈ।
ਚਲੋ ਬਾਪੂ, ਤੁਹਾਡੇ ਨਾਲ ਤਾਂ ਗੱਲਾਂ ਕਰਕੇ ਸਵਾਦ ਆ ਰਿਹਾ ਪੂਰਾ।
ਚਲੋ ਚੰਗਾ ਭਾਈ, ਗੱਲਾਂ ਹੀ ਰਹਿ ਗਈਆਂ ਹੁਣ ਸਾਡੇ ਕੋਲ।
ਚਲੋ।
ਹੁਣ ਤਾਂ ਕੰਮ ਵਾਲੇ ਤਾਂ ਰਹੇ ਨਹੀਂ ਹੁਣ।
ਨਹੀਂ, ਇੱਕ ਇਹ ਗੱਲ ਤਾਂ ਹੈਗੀ ਆ ਬਾਪੂ, ਜਿਹੜੇ ਬਜ਼ੁਰਗ ਹੁੰਦੇ ਆ ਉਹ ਕਹਿੰਦੇ ਜਿੰਦੇ ਵਰਗਾ ਕੰਮ ਹੁੰਦਾ ਉਹਨਾਂ ਦਾ, ਹਨਾ?
ਨਹੀਂ, ਉਹ ਤਾਂ ਗੱਲ ਠੀਕ ਹੈ। ਹਾਂ, ਉਹ ਤਾਂ ਗੱਲ ਉਹ
ਜ਼ਰੂਰੀ ਤਾਂ ਹੈਗਾ। ਹੁਣ ਤੁਸੀਂ ਦੇਖੋ ਇੱਥੇ ਗੇੜਾ ਮਾਰ ਕੇ ਤੁਸੀਂ ਕਰ ਸਕਦੇ ਸੀ, ਜ਼ਰੂਰੀ ਸੀ ਇੱਥੇ ਆਉਣਾ, ਹਨਾ?
ਹੋਰ ਦਿਨ ਚ ਕਈ ਗੇੜੇ ਲਾਉਂਦੇ ਆ ਫਿਰ ਤਾਂ ਹੀ ਡੰਗਰ ਇੱਥੇ ਰਹਿੰਦੇ ਨੇ, ਨਹੀਂ ਤਾਂ ਫਿਰ
ਹੂੰ।
ਚਿੱਟੇ ਵਾਲੀ ਲੈ ਜਾਣ ਚੜਾ ਕੇ।
<laughs> ਸਹੀ ਹੈ।
ਇੱਕ ਤਾਂ ਡਰਦੇ ਵੀ ਆ, ਕੀ ਪਤਾ ਹੈ।
ਹਾਂ, ਕੀ ਪਤਾ ਹੁੰਦਾ। ਆ ਸਾਡੇ ਬੰਦੇ ਦੇ ਬੂਟ ਲੈ ਕੇ ਚੱਕ ਕੇ ਕੋਈ ਅੱਜ ਰਾਹ ਚੋਂ ਚੱਪਲਾਂ ਲਈਆਂ ਸੀ।
ਲਿਜਾ ਸਕਦਾ, ਕੋਈ ਵੱਡੀ ਗੱਲ ਨਹੀਂ।
ਕਮਾਲ ਦੀ ਗੱਲ ਦੇਖੋ,
ਹਾਂ, ਇਹ ਤਾਂ ਕੋਈ ਬੜੀ ਵੱਡੀ ਚੋਰੀ ਨਹੀਂ।
ਹਨਾ?
ਹਾਂ,
ਕਮਾਲ ਦੀ ਗੱਲ ਤਾਂ ਇਹ ਮੰਨਦੇ ਵੀ ਉਹ ਬੂਟ ਵੀ ਵੇਚੂਗਾ ਕਿ ਨਹੀਂ।
ਕੀ ਪਤਾ ਕੀ ਕਰੂ, ਉਹਦਾ ਮਨ ਹੈ, ਆਪਣਾ ਪਾਊਗਾ।
ਆਹੋ, ਚਲੋ ਠੀਕ ਹੈ ਬਾਪੂ।
ਚੰਗਾ ਭਾਈ।